ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ ਨਰਸਿੰਗ ਸਟਾਫ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦੂਜੇ ਦਿਨ ਵੀ ਧਰਨਾ ਜਾਰੀ ਰੱਖਿਆ। ਇੱਕ ਨੌਜਵਾਨ ਬਿਲਡਿੰਗ ਦੀ ਪੰਜਵੀਂ ਮੰਜ਼ਲ ਤੇ ਚੜ੍ਹਿਆ ਹੋਇਆ ਤੇ ਇਸ ਦੇ ਨਾਲ ਹੀ ਪ੍ਰਧਾਨ ਪੱਪੂ ਨੇ ਮੁੱਖ ਮੰਤਰੀ ਨੂੰ ਸੁਣਾਈਆਂ ਖਰੀਆਂ ਖਰੀਆਂ। ਇਸ ਮਾਹੌਲ ਨੂੰ ਦੇਖਦੇ ਹੋਏ ਪ੍ਰਸ਼ਾਸਨ ਦੇ ਹੁਕਮਾਂ ਤੇ ਫਾਇਰ ਬ੍ਰਿਗੇਡ ਦੀਆਂ ਟੀਮ ਨਾਲ ਜਾਲ ਤੇ ਗੱਦੇ ਵਿਛਾਏ ਗਏ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਫਾਇਰ ਬ੍ਰਿਗੇਡ ਦੇ ਇੰਸਪੈਕਟਰ ਰਾਜਿੰਦਰ ਕੌਸ਼ਲ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਤੇ ਉਹ ਸਰਕਾਰ ਇਸ ਤੋਂ ਮਾੜੀ ਤੇ ਕੀ ਹੋਈ? ਲਿਖ ਕੇ ਦੇਤਾ, ਲਿਖਣ ਤੋਂ ਬਾਅਦ ਵੀ ਮੁੱਕਰ ਗਏ। ਮੈਨੂੰ ਨਰਸਿੰਗ ਸਟਾਫ ਵਾਲੇ ਸਾਥੀਆਂ ਨੇ ਦੱਸਿਆ ਵੀ ਸਾਡੀਆਂ ਦੋ ਵਾਰੀ, ਤਿੰਨ ਵਾਰੀ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਕੁਝ ਨਹੀਂ। ਕੁਝ ਕਿਉਂ ਨਹੀਂ ਹੈ? ਕਿਉਂਕਿ ਇਹ ਭਗਵੰਤ ਮਾਨ ਸਰਕਾਰ ਗੂੰਗੀ ਬੋਲੀ ਬਹਿਰੀ, ਸਿਰਫ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਪਹਿਲਾਂ ਵੀ ਸਾਡੇ ਸਾਥੀ ਕਹਿ ਕੇ ਗਏ ਨੇ ਵੀ ਆਉਣ ਵਾਲੇ ਟਾਈਮ 'ਚ ਪੱਕੀ ਜਿਹੜੀ ਭਰਤੀ ਇਹਨਾਂ ਨੇ ਖਤਮ ਕਰ ਦੇਣੀ ਹੈ, ਰਹਿ ਕਿਹੜੀ ਜਾਣੀ ਹੈ? ਕੰਟਰੈਕਟ। ਕੰਟਰੈਕਟ ਕੌਣ ਲੈ ਕੇ ਆਇਆ ਸੀ? ਸ਼ਾਇਦ ਤੁਹਾਨੂੰ ਪਤਾ ਨਹੀਂ ਹੈਗਾ, ਕੈਪਟਨ ਅਮਰਿੰਦਰ ਸਿੰਘ ਲੈ ਕੇ ਆਏ ਸੀ। ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਪਹਿਲੀ ਸਰਕਾਰ ਬਣੀ ਸੀ, ਠੇਕੇਦਾਰ ਸੀ ਤਨਵਰ, ਸ਼ਾਇਦ ਤੁਹਾਨੂੰ ਯਾਦ ਹੋਊਗਾ। ਉਸ ਤੋਂ ਬਾਅਦ ਪੱਕੀ ਭਰਤੀ ਨਹੀਂ ਹੋਈ। ਇਹ ਕਿਹੜੇ ਵਾਅਦੇ ਕਰਕੇ ਆਏ ਸੀਗੇ? ਸਾਡੀਆਂ ਨਰਸਿੰਗ ਭੈਣਾਂ ਨੂੰ ਪੱਕੇ ਕਰਾਂਗੇ ਅਸੀਂ, ਕਲਾਸ ਚਾਰ ਪੱਕੇ ਕਰਾਂਗੇ ਅਸੀਂ, ਕਲਰਕ ਪੱਕੇ ਕਰਾਂਗੇ। ਕੋਈ ਪੱਕਾ ਨਹੀਂ ਕੀਤਾ, ਸਭ ਝੂਠੇ ਲਾਰੇ। ਸਾਢੇ ਤਿੰਨ ਪੌਣੇ ਚਾਰ ਸਾਲ ਕੱਢਤੇ ਇਹਨਾਂ ਨੇ। ਸਭ ਤੋਂ ਵੱਡਾ ਝੂਠਾ ਤਾਂ ਜਿਹੜਾ ਮੁਲਾਜ਼ਮਾਂ ਨੂੰ ਜੁਆਇਨ ਕਰਾਉਣ ਤੋਂ ਬਾਅਦ ਜਿਹੜਾ ਝੂਠ ਬੋਲਿਆ ਗਿਆ, ਨਰਸਿੰਗ ਸਟਾਫ ਨੂੰ ਜੁਆਇਨ ਕਰਾਉਣ ਤੋਂ ਬਾਅਦ ਕਿੱਡਾ ਵੱਡਾ ਝੂਠ ਬੋਲਿਆ ਗਿਆ, ਤੁਸੀਂ ਇਹ ਦੱਸੋ। ਲਿਖ ਕੇ ਦਿੱਤਾ ਛਿਆਲੀ ਸੌ ਗ੍ਰੇਡ ਤੇ, ਉਸ ਤੋਂ ਬਾਅਦ ਜੁਆਇਨ ਕਰਾ ਲਿਆ ਝੂਠ ਬੋਲ ਕੇ। ਜੁਆਇਨ ਕਰਾਉਣ ਤੋਂ ਬਾਅਦ ਉਨੱਤੀ ਛੇ ਸੌ ਦੇ ਰਹੇ ਨੇ। ਬਹੁਤ ਗਲਤ ਗੱਲ ਹੈ। ਸੰਘਰਸ਼ ਹੈ ਡਾਕਟਰਾਂ ਦਾ, ਸੰਘਰਸ਼ ਸਿਰਫ ਅੱਧਾ ਘੰਟਾ ਜਾਂ ਘੰਟਾ ਚੱਲਦਾ, ਉਹਨਾਂ ਨੂੰ ਮੀਟਿੰਗ ਵਾਸਤੇ ਡਾਕਟਰ ਬੁਲਾ ਲੈਂਦਾ, ਕਿਉਂਕਿ ਇਹਨਾਂ ਦਾ ਮੰਤਰੀ ਡਾਕਟਰ ਹੈ।
ਤੇ ਕਲਾਸ ਚਾਰ, ਕਲਾਸ ਤਿੰਨ ਜਾਂ ਸਾਡੇ ਕੋਈ ਕਲਰਕ ਭਾਈ ਹੋਣ ਜਾਂ ਸਾਡੇ ਨਰਸਿੰਗ ਸਟਾਫ ਹੋਵੇ, ਪਹਿਲਾਂ ਵੀ ਉੱਪਰੋਂ ਛਾਲਾਂ ਮਾਰੀਆਂ ਨੇ ਤਾਂ ਪੱਕੇ ਹੋਏ ਨੇ। ਉਹਨਾਂ ਨੇ ਸੱਟਾਂ ਖਾਈਆਂ ਨੇ, ਉਹ ਵੀ ਵਿੱਚੋਂ ਅੱਧ ਵਿਚਾਲੇ ਰਹਿ ਗਏ। ਡਾਕਟਰ ਹੜਤਾਲ ਕਰਨ ਤਾਂ ਚੌਵੀ ਘੰਟੇ 'ਚ, ਦੋ ਦਿਨ 'ਚ ਉਹਨਾਂ ਦਾ ਮਸਲਾ ਹੱਲ ਕੀਤਾ ਇਹਨਾਂ ਨੇ ਪਿਛਲੀ ਵਾਰੀ। ਜੇ ਸਾਡਾ ਕੋਈ ਨਰਸਿੰਗ ਸਟਾਫ ਹੈ, ਸਾਡਾ ਕੋਈ ਕਲਾਸ ਭਾਈਚਾਰਾ ਹੈ, ਕੋਈ ਕਲਰਕ ਹੈ, ਜੇ ਉਹ ਹੜਤਾਲ ਕਰਨ ਤਾਂ ਉਹ ਸੰਘਰਸ਼ ਕਰਨਗੇ, ਸੜਕਾਂ ਤੇ ਆਣਗੇ ਤਾਂ ਉਹਨਾਂ ਦੀ ਗੱਲ ਸੁਣੀ ਜਾਊਗੀ। ਕਿਉਂ ਜੀ? ਬਹੁਤ ਗਲਤ ਗੱਲ ਹੈ ਸਰਕਾਰ ਵਾਸਤੇ। ਬਾਕੀ ਤੁਹਾਡੇ ਸੰਘਰਸ਼ ਦੇ ਵਿੱਚ ਜਿਵੇਂ ਵੀ ਸਾਡੇ ਵੱਲੋਂ ਤੁਸੀਂ ਸਾਡੀਆਂ ਭੈਣਾਂ ਹੋ, ਭਰਾ ਹੋ, ਜਿਵੇਂ ਵੀ ਡਿਊਟੀ ਲੱਗੇਗੀ, ਜਿੱਥੇ ਵੀ ਜਾਣਾ ਪੈਂਦਾ, ਤੁਹਾਡੇ ਨਾਲ ਬੈਠਣਾ ਪੈਂਦਾ, ਤਨ ਮਨ ਧਨ ਤੋਂ ਪ੍ਰਧਾਨ ਜੀ, ਮੈਡੀਕਲ ਕਾਲਜ ਵਾਲੇ ਵੀ, ਟੀਬੀ ਹਸਪੀਟਲ ਵਾਲੇ ਵੀ, ਅਸੀਂ ਤੁਹਾਡੇ ਨਾਲ ਖੜੇ ਹਾਂ। ਬਸ ਦੋ ਕੁ ਨਾਰੇ ਲਾ ਦਿਓ।
ਜ਼ਿੰਦਾਬਾਦ। ਵੱਲੋਂ ਹੁਕਮ ਪ੍ਰਾਪਤ ਹੋਏ ਤਾਂ ਸਾਡੀਆਂ ਟੀਮਾਂ ਤੁਰੰਤ ਮੌਕੇ ਤੇ ਰਾਤ ਦੀਆਂ ਖੜੀਆਂ ਉਰੇ, ਤਾਂ ਸੇਫਟੀ ਕਰ ਰਹੇ ਆ ਮੁੰਡਿਆਂ ਦੀਆਂ, ਬੱਚਿਆਂ ਦੀਆਂ। ਬਾਕੀ ਸਾਡੇ ਸਾਡੇ ਵੱਲੋਂ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਨੇ, ਨੈਟ ਵਗੈਰਾ ਸਾਨੂੰ ਅਸੀਂ ਲਗਾ ਰਹੇ ਹਾਂ ਉਰੇ, ਗੱਦੇ ਵਗੈਰਾ ਪ੍ਰੋਵਾਈਡ ਕਰਾਏ ਆ ਤੇ ਜੇ ਇਨ ਕੇਸ ਆਫ ਐਮਰਜੈਂਸੀ ਅਸੀਂ ਨਾਲ ਖੜੇ ਆ ਪ੍ਰਸ਼ਾਸਨ ਦੇ ਬਿਲਕੁਲ ਨਾਲ।
ਹੋਰ ਕਿਵੇਂ ਦੇ ਪ੍ਰਬੰਧ ਹੈ ਫਾਇਰ ਬ੍ਰਿਗੇਡ ਵੱਲੋਂ ਜੀ?
ਸਰ, ਫਾਇਰ ਬ੍ਰਿਗੇਡ ਵੱਲੋਂ ਸਿਰਫ ਨੈਟਿੰਗ ਤੇ ਅ, ਗੱਦੇ ਵਗੈਰਾ ਦੇ ਅ, ਪ੍ਰਬੰਧ ਕਰਾਏ ਜਾ ਰਹੇ ਨੇ ਤੇ ਫਾਇਰ ਟੈਂਡਰ ਸਾਡਾ ਮੂਵ ਹੈ, ਸਾਡੀ ਟੀਮਾਂ ਉਰੇ ਡਿਪਿਊਟ ਹਨ। ਪੁਲਿਸ ਪ੍ਰਸ਼ਾਸਨ ਦੇ ਨਾਲ ਹੀ ਅਸੀਂ ਲੱਗ ਕੇ ਕੰਮ ਕਰ ਰਹੇ ਹਾਂ।